ਆਪਾਂ ਕਹਿੰਦੇ ਨਾ ਕੋਈ ਆਪਾਂ ਸਕੂਟਰ, ਮੋਟਰਸਾਈਕਲ, ਟਰੈਕਟਰ ਲੱਗੇ, ਅਗਲਾ ਕਹਿ ਦਿੰਦਾ 300 ਘੰਟੇ ਚੱਲਿਆ, 400 ਘੰਟੇ ਚੱਲਿਆ, ਕੋਈ ਕਹਿੰਦਾ 1000 ਕਿਲੋਮੀਟਰ ਚੱਲਿਆ, 400 ਕਿਲੋਮੀਟਰ। 0 ਘੰਟਾ ਚੱਲਿਆ ਹੋਇਆ ਬਾਈ ਜੀ। ਆਹ ਦੇਖੋ, ਇੰਨੇ ਦਿਨਾਂ ਦੇ ਭਾਈ ਵੀ ਇਹ ਪਾਣੀ ਪੀਣ ਨਾਲੋਂ ਤੁਸੀਂ ਵੈਸੇ ਹੀ ਕਿਸੇ ਨੂੰ ਤੁਸੀਂ ਊਂ ਹੀ ਤੁਸੀਂ ਕੋਈ ਹਾਨੀਕਾਰਕ ਚੀਜ਼ ਦੇ ਦਿਓ ਗਲਾਸ 'ਚ ਪਾ ਕੇ, ਭਾਈ ਇਹ ਪੀ ਲਓ। ਦੇਖੋ, ਲੱਖਾਂ ਲੱਖਾਂ ਰੁਪਈਆਂ ਦੇ ਬਰਾਸ ਦੇ ਵਾਲ ਲੱਗੇ ਹੋਏ ਆ ਤੇ ਇਹਨਾਂ ਦੀ ਸੇਫਟੀ ਵਾਸਤੇ ਇੱਥੇ 25-30 ਹਜ਼ਾਰ ਰੁਪਏ ਦਾ ਲੋਹੇ ਦਾ ਗੇਟ ਸੀਗਾ। ਬਾਈ ਜੀਵਨ, ਦਿਖਾਈਂ ਮਾੜਾ ਜਿਹਾ, ਤੇ ਇੱਥੇ ਕੋਈ ਆਪਣਾ ਛੱਪੜ ਹੈਗਾ, ਉਹਦੇ ਨਾਲੋਂ ਵੀ ਮਾੜੇ ਹਾਲਾਤ ਆ ਇਹਦੇ ਪਾਣੀ ਦੇ। ਛੱਪੜ ਦੇ ਵਿੱਚ ਵੀ ਨਹੀਂ ਇੰਨਾ ਹਰੇਵਾਈ ਵਾਲਾ ਪਾਣੀ ਹੁੰਦਾ ਜਿਹੜਾ ਆਪਣਾ ਲੋਕਾਂ ਨੂੰ ਪੀਣ ਵਾਸਤੇ ਆਪਾਂ ਸਪਲਾਈ ਕਰਦੇ ਹਾਂ। ਹੋਰ ਕਿਹੜੀ ਗੱਲੋਂ ਰੌਲਾ ਪਾਈ ਜਾਂਦੇ ਆ ਬਾਈ? ਜੇ ਆਪਾਂ ਪਰਸਨਲੀ ਕੰਮ ਨਹੀਂਗਾ, ਪਿੰਡ ਦਾ ਕੰਮ ਆ, ਪਿੰਡ ਲਈ ਹੋਣਾ ਤੇ ਆਪਾਂ ਉਹ ਕਰਦੇ ਹੀ ਰਹਿਣਾ। ਮੈਂ ਤਾਂ ਪਿੰਡ ਦੇ ਮੁੱਦੇ ਉਠਾਉਣੇ ਆ ਬਾਈ ਜੀ, ਇਹ ਤਾਂ ਹਜੇ ਮੇਰੀ ਸ਼ੁਰੂਆਤ ਆ ਇਹ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਬਲਜਿੰਦਰ ਸਿੰਘ ਬਰਾੜ, ਪਿੰਡ ਥਾਂਦੇਵਾਲਾ। ਜਿਵੇਂ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ, ਹੁਣ ਜਿਹੜਾ ਪਿੰਡ ਦੇ ਵਿੱਚ ਆਪਣੇ ਵਾਟਰ ਸਪਲਾਈ ਦਾ, ਵਾਟਰ ਵਰਕਸ ਮਹਿਕਮੇ ਦਾ ਜਿਹੜਾ ਮਸਲਾ ਚੱਲੀ ਜਾਂਦਾ ਪਿਛਲੇ 10 ਤੋਂ 15 ਦਿਨਾਂ ਤੋਂ ਜਿਹੜਾ ਚੱਲੀ ਜਾਂਦਾ, ਉਹਦਾ ਆਪਾਂ ਮੁੱਦਾ ਉਠਾਉਣ ਦਾ ਕੋਈ ਜ਼ਿਆਦਾ ਕੋਈ ਰਾਜਨੀਤਿਕ ਜਾਂ ਕੋਈ ਪੋਲੀਟੀਕਲ ਕੋਈ ਵੀ ਇਹਦਾ ਕਾਰਨ ਨਹੀਂ ਸੀਗਾ। ਉਹ ਪਿੰਡ ਪੱਧਰ ਦਾ ਮਸਲਾ ਉਹ ਆਪਣਾ ਤੇ ਕਿਸੇ ਵੀ ਰਾਜਨੀਤੀ ਤੋਂ ਰਹਿਤ ਆ। ਹੁਣ ਉਹ ਤੁਹਾਨੂੰ ਸਾਰਾ ਮਸਲਾ ਉਠਾਉਣ ਦਾ ਕੀ ਕਾਰਨ ਬਣਿਆ, ਕੀ ਤੁਹਾਨੂੰ ਸਾਰਾ ਦੱਸਦੇ ਆ, ਕਿਉਂ ਆਪਾਂ ਰੌਲਾ ਪਾਈ ਜਾਂਦੇ ਆ, ਕਿਉਂ ਪਿੰਡ ਦੇ ਵਿੱਚ ਇੰਨੇ ਦਿਨਾਂ ਤੋਂ ਕਹਿ ਰਹੇ ਆ ਭਾਈ ਆਪਾਂ ਕਮੇਟੀ ਬਣਾਈਏ ਤੇ ਕਮੇਟੀ ਦੇ ਅੰਡਰ ਆਪਾਂ ਸਾਰੇ ਕੰਮ ਕਰਵਾਈਏ। ਤਾਂ ਹੁਣ ਤੁਸੀਂ ਆਪ ਦੇਖੋ ਵੀ 10,000 ਦੀ ਪਿੰਡ ਦੀ ਆਪਣੇ ਦੀ ਆਬਾਦੀ ਆ ਤੇ ਇੱਥੇ ਆਪਣੇ 20 ਦੀ ਮੋਟਰ ਲੱਗੀ ਹੋਈ ਹੈ, ਜਿਹੜੇ ਮਤਲਬ ਸੂਏ ਤੋਂ ਕੱਸੀ ਦਾ ਪਾਣੀ ਜਿਹੜਾ ਪਿੰਡ ਦੀ ਸਪਲਾਈ ਵਾਸਤੇ ਦਿੱਤਾ। ਤੇ ਆਹ ਤੁਸੀਂ ਦੇਖ ਲਓ ਵੀ ਪਾਣੀ 4 ਇੰਚੀ ਦੇ ਰਹੀ ਆ 20 ਦੀ ਮੋਟਰ। 10,000 ਦੀ ਆਬਾਦੀ ਆ, ਕਿੰਨੇ ਦਿਨ ਸੂਆ ਚੱਲਦੇ ਨੂੰ ਹੋ ਗਏ। ਤੇ ਤੁਸੀਂ ਪਾਣੀ ਦੀ ਸਟੋਰੇਜ ਵੇਖ ਲਓ ਆਪਣੇ ਪਿੰਡ ਦੇ ਵਿੱਚ। ਜੇ ਆਪਾਂ ਕਿਸੇ ਨੂੰ ਆਪਾਂ ਇੱਥੇ ਆਖੀਏ ਵੀ ਪਾਣੀ ਦੀ ਸਪਲਾਈ ਨਹੀਂ ਕੋਈ ਦੇ ਰਿਹਾ ਜਾਂ ਕਿਵੇਂ, ਤੁਸੀਂ ਕਾਰਨ ਵੇਖੋ, 24 ਘੰਟੇ, 24 ਘੰਟੇ ਮੋਟਰ ਚੱਲੀ ਜਾਂਦੀ ਰਹਿੰਦੀ ਆ ਤੇ ਕਿੰਨੇ ਵੱਡਾ ਆਪਣੇ ਡਿੱਗ ਬਣਿਆ ਹੋਇਆ। ਤੇ ਤੁਸੀਂ ਐਂ ਵੇਖੋ ਪਾਣੀ ਦੀ ਸਟੋਰੇਜ ਕਿੰਨੀ ਹੋਈ ਆ। ਜੇ ਇੱਕ ਦਿਨ ਵੀ ਮੋਟਰ ਬੰਦ ਹੁੰਦੀ ਹੈ ਤਾਂ ਅਗਲੇ ਦਿਨ ਆਪਾਂ ਪਾਣੀ ਦਾ ਕਾਲ ਪੈ ਜਾਂਦਾ, ਲੋਕਾਂ ਨੂੰ ਟੈਂਕਰ ਭਰਵਾਉਣੇ ਪੈ ਜਾਂਦੇ ਆ। ਆਪਾਂ ਇਹ ਛੱਡਣੀ ਨਹੀਂ ਨਾ। ਦੇਖੋ, ਪਾਣੀ ਹੈ ਜਿਹੜੀ ਉਹ ਆਪਣੀ ਰੋਜ਼ ਦੀ ਲੋੜ ਆ ਆਪਣੀ, ਹਰ ਰੋਜ਼ ਦੀ, ਕੋਈ ਇੱਕ ਦਿਨ ਦਾ ਕੰਮ ਨਹੀਂਗਾ। ਤੇ ਇੱਥੇ ਤੁਸੀਂ ਐਂ ਵੇਖੋ ਵੀ ਵਾਟਰ ਵਰਕਸ ਦੇ ਚਾਰ ਚੁਫੇਰੇ ਵੀ ਹਾਲਾਤ ਕੀ ਬਣੇ ਹੋਏ ਆ, ਜਦੋਂ ਸਰਕਾਰ ਵੱਲੋਂ ਸਾਰੇ ਕੁਝ ਆਪਾਂ ਨੂੰ ਮਦਦ ਦਿੱਤੀ ਜਾ ਰਹੀ ਹੈ। ਇਹ ਹੁਣ ਤੁਸੀਂ ਵੇਖੋ ਵੀ ਆਪਾਂ ਹਰੇਕ ਗੱਲ ਕਹਿੰਦੇ ਵੀ ਅੱਖੀਂ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਹੁਣ ਜਿਹੜੇ ਬੰਦੇ ਨੇ ਅੱਖੀਂ ਵੇਖ ਲਿਆ ਬਾਈ, ਉਹ ਰੌਲਾ ਕਾਹਤੋਂ ਨਾ ਪਾਊਗਾ? ਤੁਸੀਂ ਬਾਈ ਕਦੇ ਇਹ ਚੀਜ਼ ਆ ਕੇ ਹਾਲਾਤਾਂ ਨੂੰ ਇੱਥੇ ਜਾਣੂ ਹੀ ਨਹੀਂ ਹੋਏਗੇ। ਮੈਂ ਤੁਹਾਨੂੰ ਅੱਜ ਤੁਹਾਨੂੰ ਸਾਰਾ ਵਿਖਾਉਣਾ, ਫਿਰ ਤੁਸੀਂ ਕਹਿ ਦਿਓ ਵੀ ਬਾਈ ਵੀ ਤੂੰ ਇਹ ਮੁੱਦਾ ਗਲਤ ਉਠਾਇਆ ਤੇ ਜਾਂ ਇਹ ਮੁੱਦਾ ਕਿਸੇ ਰਾਜਨੀਤੀ ਤੋਂ ਪ੍ਰੇਰਿਤ ਹੈਗਾ ਜਾਂ ਕਿਵੇਂ। ਹੁਣ ਤੁਸੀਂ ਇਹ ਦੱਸੋ ਵੀ ਆਹ ਜਿਹੜਾ ਪਾਣੀ ਆ ਬਾਈ ਜੀਵਨ, ਦਿਖਾਈਂ ਪਾਣੀ ਮਾੜਾ ਜਿਹਾ, ਇਹ ਪਾਣੀ ਪੀਣ ਲਾਇਕ ਹੈ?
ਤੁਸੀਂ ਮੈਨੂੰ ਐਂ ਦੱਸ ਦਿਓ, ਜੇ ਇਹ ਪਾਣੀ ਨੂੰ ਜੇ ਪਸ਼ੂ ਵੀ ਆਪਾਂ ਕਹਿ ਦਈਏ ਨਾ, ਇਹ ਪਾਣੀ ਨੂੰ ਪਸ਼ੂ ਵੀ ਨਹੀਂ ਪੀਂਦੇਗੇ ਬਾਈ ਜੀ। ਆਹ ਵੇਖੋ ਤੁਸੀਂ ਪਾਣੀ, ਇਹ ਬੰਦਿਆਂ ਦੀ ਸਪਲਾਈ ਵਾਸਤੇ ਪਾਣੀ ਦਿੱਤਾ ਜਾ ਰਿਹਾ ਇਹ ਆਪਣੇ। ਤਾਂਹੀਓ ਤਾਂ ਬਾਈ ਆਪਾਂ ਰੌਲਾ ਪਾਈ ਜਾਂਦੇ ਆ ਇੰਨੇ ਦਿਨਾਂ ਦੇ ਭਾਈ ਵੀ ਇਹ ਪਾਣੀ ਪੀਣ ਨਾਲੋਂ ਤੁਸੀਂ ਵੈਸੇ ਹੀ ਕਿਸੇ ਨੂੰ ਤੁਸੀਂ ਊਂ ਹੀ ਤੁਸੀਂ ਕੋਈ ਹਾਨੀਕਾਰਕ ਚੀਜ਼ ਦੇ ਦਿਓ ਗਲਾਸ 'ਚ ਪਾ ਕੇ, ਭਾਈ ਇਹ ਪੀ ਲਓ। ਵੇਖੋ ਕਿੰਨੀ ਪਾਣੀ ਦੇ ਵਿੱਚ ਹਰੇਵਾਈ ਆ, ਸਾਰੇ ਪਿੰਡ ਦੇ ਵਿੱਚ ਇਹ ਪਾਣੀ ਜਾਣਾ। ਆਹ ਆਪਣੇ ਤੇ ਜਿਹੜੇ ਵਾਟਰ ਫਿਲਟਰ ਆ ਜਿਹੜੇ, ਇਹ ਉਹਨਾਂ ਦਾ ਹਾਲ ਆ, ਵਾਟਰ ਫਿਲਟਰਾਂ ਦਾ ਹਾਲ ਆ। ਆਹ ਵੇਖ ਲਓ ਤੁਸੀਂ। ਆਇਓ ਤੁਹਾਨੂੰ ਮੈਂ ਸਾਰਾ ਪ੍ਰੋਸੈਸ ਦੱਸਦਾ ਵੀ ਇਹ ਕਿਵੇਂ ਕਿਵੇਂ ਹੈਗਾ, ਕਿਵੇਂ ਕਿਵੇਂ ਪਾਣੀ ਆਪਣਾ ਉੱਪਰ ਜਾਂਦਾ, ਕੀ ਕੀ ਇਹਦਾ ਪ੍ਰੋਸੈਸ ਆ, ਕਿਵੇਂ ਆਹ ਵਾਟਰ ਵਰਕਸ ਦੇ ਹਾਲਾਤ ਹੈਗੇ ਆ। ਇਹ ਤਾਂ ਮੰਦੇ ਤੋਂ ਮੰਦੇ ਇਹ ਹੋਏ ਪਏ ਆ। ਦੇਖੋ ਇੰਨੀ ਸੋਹਣੀ ਜਗ੍ਹਾ ਇੱਥੇ ਕਿਸੇ ਵੀ ਯੂਜ਼ ਦੇ ਵਿੱਚ ਲਿਆਂਦੀ ਜਾ ਸਕਦੀ ਆ। ਕਮੇਟੀ ਬਣਾਉਣ ਦਾ ਮਤਲਬ ਇਹ ਨਹੀਂਗਾ ਮੈਨੂੰ ਐਂ ਆ ਵੀ ਕਮੇਟੀ ਬਣੇ, ਇਹਦਾ ਕੋਈ ਸੁਧਾਰ ਹੋਵੇ। ਕਮੇਟੀ ਕੋਈ ਆਪਣਾ ਕੋਈ ਪਰਸਨਲੀ ਕੰਮ ਨਹੀਂਗਾ, ਪਿੰਡ ਦਾ ਕੰਮ ਆ, ਪਿੰਡ ਲਈ ਹੋਣਾ ਤੇ ਆਪਾਂ ਉਹ ਕਰਦੇ ਹੀ ਰਹਿਣਾ। ਮੈਂ ਤਾਂ ਪਿੰਡ ਦੇ ਮੁੱਦੇ ਉਠਾਉਣੇ ਆ ਬਾਈ ਜੀ, ਇਹ ਤਾਂ ਹਜੇ ਮੇਰੀ ਸ਼ੁਰੂਆਤ ਆ, ਇਹ ਪਰਸਨਲੀ ਕੰਮ ਨਹੀਂਗਾ, ਪਿੰਡ ਦਾ ਕੰਮ ਆ, ਪਿੰਡ ਲਈ ਹੋਣਾ ਤੇ ਆਪਾਂ ਉਹ ਕਰਦੇ ਹੀ ਰਹਿਣਾ। ਮੈਂ ਤਾਂ ਪਿੰਡ ਦੇ ਮੁੱਦੇ ਉਠਾਉਣੇ ਆ ਬਾਈ ਜੀ, ਇਹ ਤਾਂ ਹਜੇ ਮੇਰੀ ਸ਼ੁਰੂਆਤ ਆ ਇਹ, ਠੀਕ ਆ। ਤੇ ਇਹ ਤੋਂ ਬਾਅਦ ਹੋਰ ਬਥੇਰੇ ਮੁੱਦੇ ਆ। ਆਹ ਦੇਖ ਲਓ, ਇਹਦੇ ਵਿੱਚ ਆਪਣੀ ਪਾਣੀ ਦੀ ਸਭ ਤੋਂ ਮੇਨ ਸਪਲਾਈ ਆਉਂਦੀ ਆ ਪਹਿਲਾਂ, ਸਭ ਤੋਂ ਪਾਣੀ ਆਉਂਦਾ ਇਹਦੇ ਵਿੱਚ ਪਹਿਲਾਂ। ਤੇ ਤੁਸੀਂ ਮੈਨੂੰ ਐਂ ਦੱਸੋ ਵੀ ਮੈਨੂੰ ਬੋਲਣ ਦੀ ਲੋੜ ਹੈ ਹੁਣ ਇਸ ਤੋਂ ਬਾਅਦ ਚ? ਤੁਸੀਂ ਆਪ ਦੱਸ ਦਿਓ, ਮੈਨੂੰ ਬੋਲਣ ਦੀ ਕੋਈ ਲੋੜ ਹੈ ਇਹਦੇ ਬਾਬਤ ਵੀ ਇਹ ਸਾਫ਼ ਆ ਜਾਂ ਇਹਦੀ ਸਫਾਈ ਹੋਣ ਵਾਲੀ ਆ? ਜਾਂ ਇਹ ਆਪਣੇ ਪੀਣ ਵਾਲਾ ਜਿਹੜਾ ਪਾਣੀ ਆਉਂਦਾ ਨਾ, ਉਹਦਾ ਮੇਨ ਟੈਂਕ ਆ ਇਹ, ਸਭ ਤੋਂ ਪਹਿਲਾਂ ਇਹਦੇ ਚ ਆਉਂਦਾ। ਦੇਖ ਲਓ ਤੁਸੀਂ ਆਪ ਬਾਈ, ਅੱਗੇ ਹੋ ਕੇ ਦਿਖਾ ਦਿਓ ਮਾੜਾ। ਉਸ ਤੋਂ ਬਾਅਦ ਤੁਸੀਂ ਆਹ ਟੈਂਕ ਦੇਖ ਲਓ। ਮੈਨੂੰ ਤਾਂ ਲੱਗਦਾ ਇਹ ਆਪਣਾ ਜਿਹੜਾ ਹੈਗਾ ਆਪਣਾ ਛੱਪੜ ਹੈਗਾ, ਉਹਦੇ ਨਾਲੋਂ ਵੀ ਮਾੜੇ ਹਾਲਾਤ ਆ ਇਹਦੇ ਪਾਣੀ ਦੇ। ਛੱਪੜ ਦੇ ਵਿੱਚ ਵੀ ਨਹੀਂ ਇੰਨਾ ਹਰੇਵਾਈ ਵਾਲਾ ਪਾਣੀ ਹੁੰਦਾ ਜਿਹੜਾ ਆਪਣਾ ਲੋਕਾਂ ਨੂੰ ਪੀਣ ਵਾਸਤੇ ਆਪਾਂ ਸਪਲਾਈ ਕਰਦੇ ਹਾਂ। ਹੋਰ ਕਿਹੜੀ ਗੱਲੋਂ ਰੌਲਾ ਪਾਈ ਜਾਂਦੇ ਆ ਬਾਈ? ਜੇ ਹੁਣ ਆਪਾਂ ਹੁਣ ਸਰਕਾਰ ਨੂੰ ਆਪਾਂ ਮਾੜਾ ਆਖੀਏ, ਐਮਐਲਏ ਨੂੰ ਮਾੜਾ ਆਖੀਏ, ਕਿਸੇ ਆਪਦੇ ਪਿੰਡ ਦੇ ਬੰਦੇ ਨੂੰ ਜਾਂ ਆਖੀਏ ਜਾਂ ਕਿਵੇਂ, ਫਿਰ ਹਰ ਇੱਕ ਬੰਦੇ ਨੂੰ ਗੁੱਸਾ ਲੱਗੂਗਾ। ਹੁਣ ਸਰਕਾਰ ਨੇ ਫੰਡ ਦੇ ਤੇ, ਠੀਕ ਆ, ਜਿੰਨਾ ਵਿਭਾਗ ਦੀ ਕਾਰਵਾਈ ਬਣਦੀ ਸੀ ਉਹ ਉਹਨਾਂ ਨੇ ਕਰਤੀ। ਹੁਣ ਪਿੰਡ ਦਾ ਹੱਕ ਬਣਦਾ, ਉਹ ਕਹਿੰਦੇ ਉਹ ਸਾਰਾ ਕੁਝ ਕਰਨ ਨੂੰ ਤਿਆਰ ਆ, ਉਹ ਆਖੀ ਜਾਂਦੇ ਆ ਤੁਸੀਂ ਕਰਵਾਓ। ਹੁਣ ਕਿੰਨੇ ਦਿਨ ਰੌਲਾ ਪਾਈ ਜਾਂਦੇ ਨੂੰ ਹੋ ਗਏ, ਕੋਈ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ ਬਈ। ਫਿਰ ਅਗਲਾ ਜਦੋਂ ਆਪਾਂ ਕੋਈ ਆਪਾਂ ਅਸਲੀਅਤ ਵਿਖਾਉਂਦੇ ਆ ਜਦੋਂ ਕਿਸੇ ਨੂੰ, ਤਾਂ ਫਿਰ ਹਰ ਇੱਕ ਬੰਦੇ ਨੂੰ ਗੁੱਸਾ ਆਉਂਦਾ। ਫਿਰ ਉਦੋਂ ਇਹ ਲੱਗਣ ਲੱਗ ਜਾਂਦਾ ਵੀ ਇਹ ਮੁੱਦਾ ਕੋਈ ਪੋਲੀਟੀਕਲ ਮੁੱਦਾ। ਹੁਣ ਤੁਸੀਂ ਇਹ ਦੱਸੋ, ਪਿੰਡ ਦੇ ਲੋਕਾਂ ਦੀ ਗੱਲ ਆ, ਇਹਦੇ ਵਿੱਚ ਕਿੱਥੇ ਰਾਜਨੀਤੀ ਕਿੱਥੇ ਆ ਗਈ? ਇਹ ਪਾਣੀ ਆਹ ਬਾਈ, ਆਹ ਅਗਲਾ ਫਿਲਟਰ ਵਿਖਾਈਂ, ਜਿਹੜੇ ਫਿਲਟਰ ਦੀ ਸਫਾਈ ਹੋਈ ਹੋਈ ਹੈ।
ਕਮੇਟੀ ਬਣਾ ਕੇ ਬਾਈ ਜੀ ਇਹਦੀ ਜਾਂਚ ਕਰਵਾਈ ਜਾਊਗੀ। ਉਹਨਾਂ ਨੇ ਮਹਿਕਮੇ ਨਾਲ ਗੱਲ ਕਰੀ ਸੀ, ਅਸੀਂ ਆਖਿਆ ਸੀਗਾ ਵੀ ਸਾਡਾ ਇਹ ਜਿਹੜਾ ਪਾਣੀ ਆ, ਇਹ ਜਿਹੜਾ ਸਹੀ ਸਾਫ਼ ਨਹੀਂ ਹੁੰਦਾ ਗਾ, ਇਹਦੇ ਵਾਸਤੇ ਸਾਨੂੰ ਨਵਾਂ ਰੇਤਾ ਦਿੱਤਾ ਜਾਵੇ। ਉਹ ਕਹਿੰਦੇ 5 ਸਾਲਾਂ ਦੇ ਵਿੱਚ ਇੱਕ ਵਾਰੀ ਰੇਤਾ ਦਿੱਤਾ ਜਾਂਦਾ, ਉਹ ਅਸੀਂ ਇੱਕ ਵਾਰੀ ਦੇ ਚੁੱਕੇ ਹਾਂ। ਸਾਨੂੰ ਉਹ ਕਿਤੇ 5 ਸਾਲਾਂ ਵਾਲਾ ਰੇਤਾ ਬਾਈ ਮੈਨੂੰ ਕਿਤੇ ਨਹੀਂ ਦਿਸਿਆ, ਉਹ 5 ਸਾਲਾਂ ਵਾਲਾ ਰੇਤਾ ਹੈ ਕਿੱਥੇ, ਵੀ ਕਿੱਥੇ ਹੈਗਾ ਕਿੱਥੇ ਨਹੀਂ ਉਹ, ਠੀਕ ਆ। ਆਜੋ ਤੁਹਾਨੂੰ ਹੇਠਾਂ ਦੇ ਹਾਲਾਤ ਵਿਖਾਉਂਦੇ ਆ, ਜਿਹੜਾ ਕੰਮ ਇੱਥੇ ਠੇਕੇਦਾਰਾਂ ਨੇ ਕੀਤਾ। ਜੇ ਕੋਈ ਆਖੂਗਾ ਪਹਿਲਾਂ ਤੁਸੀਂ ਸੁੱਤੇ ਸੀਗੇ, ਪਹਿਲਾਂ ਬਾਈ ਜਦੋਂ ਨਹੀਂ ਇਸ ਕੰਮ ਦੇ ਵਿੱਚ ਆਏ ਸੀਗੇ ਤਾਂ ਨਹੀਂ ਆਏ ਸੀ। ਕੋਈ ਸਾਨੂੰ ਕਿਸੇ ਇਹ ਨਹੀਂ ਗਾ ਵੀ ਜੇ ਹੁਣ ਆਮ ਆਦਮੀ ਦੀ ਸਰਕਾਰ ਆ ਗਈ ਅਸੀਂ ਤਾਂ ਕਰਦੇ ਹਾਂ, ਅਕਾਲੀਆਂ ਵੇਲੇ ਨਹੀਂ ਕੀਤਾ। ਜਦੋਂ ਬਾਈ, ਜਦੋਂ ਅਸੀਂ ਹੈ ਹੀ ਨਹੀਂ ਸੀ ਇਸ ਮਸਲੇ ਦੇ ਵਿੱਚ, ਪਾਣੀ ਦਾ ਸਾਨੂੰ ਹੁਣ ਮੁੱਦੇ ਦਾ ਜਦੋਂ ਸਾਨੂੰ ਪਤਾ ਜਦੋਂ ਲੱਗਿਆ ਅਸੀਂ ਉਦੋਂ ਕਰਾਂਗੇ ਬਈ। ਆਹ ਹੁਣ ਗੇਟ ਆ ਇੱਥੇ, ਇੱਥੇ 25-25, 30-30 ਹਜ਼ਾਰ ਰੁਪਏ ਦੇ ਲੋਹੇ ਦੇ ਗੇਟ ਲੱਗੇ ਹੋਏ ਸੀਗੇ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਹੀ ਹੈ ਨਹੀਂਗਾ। ਆਹ ਲੱਖਾਂ ਲੱਖਾਂ ਰੁਪਈਆਂ ਦੇ ਵਾਲ ਲੱਗੇ ਹੋਏ ਆ ਇੱਥੇ, ਦੇਖ ਲਓ, ਲੱਖਾਂ ਲੱਖਾਂ ਰੁਪਈਆਂ ਦੇ ਬਰਾਸ ਦੇ ਵਾਲ ਲੱਗੇ ਹੋਏ ਆ ਤੇ ਇਹਨਾਂ ਦੀ ਸੇਫਟੀ ਵਾਸਤੇ ਇੱਥੇ 25-30 ਹਜ਼ਾਰ ਰੁਪਏ ਦਾ ਲੋਹੇ ਦਾ ਗੇਟ ਸੀਗਾ। ਬਾਈ ਜੀਵਨ ਦਿਖਾਈਂ ਮਾੜਾ ਜਿਹਾ, ਤੇ ਇੱਥੇ ਕੋਈ ਕੁੰਡਾ ਕਬਜ਼ਾ ਹੀ ਨਹੀਂ ਕੋਈ ਰਹਿ ਗਿਆ। ਆ ਕੌਲਿਆਂ ਨਾਲ ਵਿਖਾਈਂ ਮਾੜਾ ਜਿਹਾ, ਦੇਖੋ ਸਰਕਾਰੀ ਖਜ਼ਾਨੇ ਦੇ ਵਿੱਚੋਂ 25-25, 30-30 ਹਜ਼ਾਰ ਰੁਪਏ ਦੇ ਗੇਟ ਲੱਗੇ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂਗਾ। ਆ ਦੂਜੇ ਪਾਸੇ ਆ ਕੇ ਵੇਖ ਲਓ, ਆਹ ਜਿਹੜੇ ਆ ਫਿਲਟਰ ਵਾਲ ਜਿਹੜੇ ਆਪਣੇ ਪਾਣੀ ਛੱਡਣ ਵਾਲੇ, ਉਹਨਾਂ ਦਾ ਹਾਲ ਵੇਖ ਲਓ ਕੀ ਕੀਤੇ ਪਏ ਆ, ਸਾਰੇ ਭੰਨ ਭੰਨ ਕੇ ਤੇ ਸਿੱਟੇ ਪਏ ਆ। ਵਿੱਚੋਂ ਬਾਈ ਜੀ ਕਿਸੇ ਨੇ ਕੁਛ ਨਹੀਂ ਲੈਣਾ, ਠੀਕ ਆ। ਆਪਣੇ ਪਿੰਡ ਦਾ ਮਸਲਾ, ਤੁਸੀਂ ਨੌਜਵਾਨ ਭਰਾ ਨਾਲ ਆਓ, ਸਾਰੇ ਕਮੇਟੀ ਬਣਾ ਕੇ ਆਪਾਂ ਇਹਦਾ ਸੁਧਾਰ ਕਰੀਏ। ਇੰਨੀ ਸੋਹਣੀ ਜਗ੍ਹਾ ਆਹ ਦੇਖੋ, ਇਹ ਇੱਥੇ ਆਪਾਂ ਕਹਿੰਦੇ ਸਾਨੂੰ ਪਾਰਕ ਵਾਸਤੇ ਜਗ੍ਹਾ ਚਾਹੀਦੀ ਹੈ ਬਾਈ ਜੀ, ਇਹਨੂੰ ਪਾਰਕ ਵਾਸਤੇ ਵਰਤ ਲਓ, ਇਹਨੂੰ ਸਾਫ਼ ਸਫਾਈ ਹੋਵੇ। ਸਾਰਾ ਇੱਥੇ ਸਾਰਾ ਸਮਾਨ ਭੰਨ ਭੰਨ ਕੇ ਸਿੱਟਿਆ ਪਿਆ। ਇੱਕ ਮਿੰਟ ਰੋਕੀਂ ਜੀ। ਬਾਈ ਜੀ, ਆਹ ਦਿਖਾਇਓ। ਇਹ ਬਾਹਲਾ ਨਹੀਂ ਤਾਂ ਬਾਈ ਜੀ 8-10 ਲੱਖ ਰੁਪਏ ਦਾ ਪ੍ਰੋਜੈਕਟ ਆ ਸਰਕਾਰ ਨੇ ਦਿੱਤਾ ਹੋਇਆ। 8 ਤੋਂ 10 ਲੱਖ ਰੁਪਏ ਦਾ ਪ੍ਰੋਜੈਕਟ ਆ, ਚਿੱਟਾ ਹਾਥੀ ਬਣ ਗਿਆ, ਇਹਦਾ 1% ਯੂਜ਼ ਨਹੀਂਗਾ। ਹੁਣ ਤੁਸੀਂ ਮੈਨੂੰ ਦੱਸੋ ਰੌਲਾ ਕਾਹਤੋਂ ਨਾ ਪਾਈਏ ਬਾਈ? ਪਾਣੀ ਦਾ RO filter ਲੱਗਿਆ ਹੋਇਆ ਪਿੰਡ ਦੇ ਵਿੱਚ, 10 ਲੱਖ ਰੁਪਏ ਦਾ ਪ੍ਰੋਜੈਕਟ ਆ, ਵਰਤੋਂ ਦੇ ਵਿੱਚ ਨਹੀਂ ਲਿਆਂਦਾ ਗਿਆ, ਖਤਮ ਹੋ ਗਿਆ ਬਾਈ ਜੀ ਇਹ ਬਿਨਾਂ ਕਿਸੇ ਵਰਤੋਂ ਤੋਂ। ਜਿਵੇਂ ਆਪਾਂ ਕਹਿੰਦੇ ਨਾ ਕੋਈ ਆਪਾਂ ਸਕੂਟਰ, ਮੋਟਰਸਾਈਕਲ, ਟਰੈਕਟਰ ਲੱਗੇ, ਅਗਲਾ ਕਹਿ ਦਿੰਦਾ 300 ਘੰਟੇ ਚੱਲਿਆ, 400 ਘੰਟੇ ਚੱਲਿਆ, ਕੋਈ ਕਹਿੰਦਾ 1000 ਕਿਲੋਮੀਟਰ ਚੱਲਿਆ, 400 ਕਿਲੋਮੀਟਰ, 0 ਘੰਟਾ ਚੱਲਿਆ ਹੋਇਆ ਬਾਈ ਜੀ। ਕੋਈ ਬੰਦਾ ਸਾਬਤ ਕਰ ਦੇ ਵੀ ਇਹਦੇ ਵਿੱਚ ਦੀ ਅਸੀਂ ਪਾਣੀ ਦੀ ਕੋਈ ਸਪਲਾਈ ਪਿੰਡ ਨੂੰ ਸਾਫ਼ ਦਿੱਤੀ ਹੈ ਤੇ ਪਿੰਡ ਦਾ ਬੰਦਾ ਕਹਿ ਦੇ ਵੀ ਮੇਰੇ ਤੱਕ ਸਾਫ਼ ਪਾਣੀ ਪਹੁੰਚਿਆ। ਸਰਕਾਰਾਂ ਨੂੰ ਆਪਾਂ ਮਾੜਾ ਬਾਈ ਕਾਹਤੋਂ ਆਖੀਏ ਜਦੋਂ ਯਾਰ ਆਪਾਂ ਆਪ ਨਹੀਂ ਕੁਛ ਕਰਨਾ ਗਾ ਵੀਰੇ।
10 ਲੱਖ ਰੁਪਇਆ ਮਿੱਟੀ ਹੋਇਆ ਬਾਈ ਜੀ। ਉਵੇਂ ਇਹ ਆ, ਮੈਨੂੰ ਐਂ ਆ ਵੀ ਕੋਈ ਪਿੰਡ ਦੇ ਮੁੰਡੇ ਚਾਰ ਅੱਗੇ ਆਉਣ, ਕੋਈ ਭੈਣ ਭਰਾ, ਕੋਈ ਸੂਝਵਾਨ ਸੱਜਣ ਆਉਣ, ਪੈਸਾ ਜ਼ਰੂਰ ਆਪਾਂ ਲਿਆਈਏ, ਪੈਸਾ ਬਾਈ ਕਿਸੇ ਅਰਥ ਲੱਗੇ ਤੇ ਅਰਥ ਲੱਗਣ ਤੋਂ ਬਾਅਦ ਆਪਾਂ ਉਹਦੀ ਸਾਂਭ ਸੰਭਾਲ ਕਰੀਏ। ਹੁਣ ਤੁਸੀਂ ਮੈਨੂੰ ਦੱਸੋ ਵੀ ਇਹਦੇ ਵਿੱਚ ਕਿਸੇ ਬੰਦੇ ਦੀ ਕੋਈ ਢਿੱਲ ਨਹੀਂ ਗੀ। ਅਗਲੇ ਨੇ ਫੰਡ ਵੀ ਦਿੱਤੇ, ਪ੍ਰੋਜੈਕਟ ਲਾਤਾ, 10 ਲੱਖ ਰੁਪਏ ਦਾ ਪ੍ਰੋਜੈਕਟ ਲਾਤਾ, ਜਦੋਂ ਬਈ ਆਪਾਂ ਵਰਤੋਂ 'ਚ ਨਹੀਂ ਲੈ ਕੇ ਆਂਦਾ, ਆਪਾਂ ਪਾਣੀ ਪੀ ਜਾਂਦੇ ਹਾਂ ਹਰੇਵਾਈ ਵਾਲਾ। ਤਾਂ ਜਿੰਨੇ ਵੀ ਸੱਜਣ ਬੇਲੀ ਹੈਗੇ ਆ ਮੇਰੇ ਭਰਾ, ਉਹ ਜਿਹੜੇ ਪਿੰਡ ਵਾਸਤੇ ਕਰੀ ਜਾਂਦੇ ਆ, ਉਹਨਾਂ ਨੂੰ ਬਾਈ ਜੀ ਸਲਾਮ ਆ ਜਿਹੜੇ ਕਰੀ ਜਾਂਦੇ ਆ। ਮੇਰਾ ਸਿਰਫ ਮਕਸਦ ਇਹ ਆ ਵੀਡੀਓ ਬਣਾਉਣ ਦਾ ਵੀ ਹੁਣ ਬਹੁਤ ਬੰਦੇ ਇਹ ਆਖੀ ਜਾਂਦੇ ਸੀਗੇ ਵੀ ਪਾਣੀ ਦਾ ਕੋਈ ਐਡਾ ਮਸਲਾ ਹੈ ਨਹੀਂਗਾ ਪਿੰਡ ਦੇ ਵਿੱਚ। ਬਾਈ ਜੀ, ਜਿਹਦੇ ਵਾਸਤੇ ਕੋਈ ਮਸਲਾ ਹੈ ਨਹੀਂਗਾ, ਉਹਦੇ ਵਾਸਤੇ ਤਾਂ ਵੱਡੀ ਤੋਂ ਵੱਡੀ ਗੱਲ ਦਾ ਵੀ ਹੈ ਨਹੀਂਗਾ ਮਸਲਾ। ਤੇ ਜੇ ਜਿਹਦੇ ਵਾਸਤੇ ਮਸਲਾ ਹੈਗਾ, ਉਹਦੇ ਤਾਂ ਸਾਨੂੰ ਤਾਂ ਪਾਣੀ ਸਾਡਾ ਅੰਮ੍ਰਿਤ ਵਰਗਾ ਪਾਣੀ ਆ ਬਾਈ, ਠੀਕ ਆ। ਡੇਲੀ ਦੀ ਸਾਡੀ ਵਰਤੋਂ ਇੱਥੇ। ਅਸੀਂ ਆਪਦੇ ਕੰਮਾਂ ਕਾਰਾਂ ਤੇ ਨਿਕਲ ਜਾਂਦੇ ਆ। ਅੱਧੋਂ ਜ਼ਿਆਦਾ ਮੇਰਾ ਪਿੰਡ ਦਾ ਨੌਜਵਾਨ ਵਿਦੇਸ਼ਾਂ ਦੇ ਵਿੱਚ ਬੈਠਾ ਤੇ ਬਜ਼ੁਰਗ ਸਾਡੇ ਬਾਈ ਪਾਣੀਆਂ ਪਿੱਛੇ ਇੱਥੇ ਖੱਬੇ ਖੂਨ ਹੁੰਦੇ ਫਿਰਦੇ ਆ। ਆਹ ਜੇ 2-4 ਸਾਲਾਂ ਨੂੰ ਜਿਹੜੇ ਕੋਈ 10%, 15% ਮੁੰਡੇ ਇੱਥੇ ਫਿਰਦੇ ਆ ਜਿਹੜੇ, ਉਹਨਾਂ ਨੇ ਵੀ ਇੱਥੋਂ ਚਲੇ ਜਾਣਾ ਤੇ ਬਜ਼ੁਰਗਾਂ ਤੋਂ ਆਪਦੇ ਪਸ਼ੂਆਂ ਖਾਤਰ, ਆਪਦੇ ਪੀਣ ਖਾਤਰ ਪਾਣੀ ਨਹੀਂ ਆਉਣਾਗਾ। ਉਸ ਗੱਲ ਦਾ ਅਸੀਂ ਰੌਲਾ ਪਾਉਂਦੇ ਆ ਬਾਈ। ਤਾਂ ਹੁਣ ਤੁਸੀਂ ਆਪ ਵੇਖਣਾ ਬਾਈ ਆਪਾਂ, ਠੀਕ ਆ। ਮੈਂ ਤੁਹਾਨੂੰ ਸੀਗਾ ਅਸਲੀਅਤ ਵਿਖਾਉਣੀ ਸੀਗੀ ਇਹ ਵੀ ਮੈਂ ਕਾਹਤੋਂ ਰੌਲਾ ਪਾਉਂਦਾ, ਠੀਕ ਆ। ਹੁਣ ਤੁਸੀਂ ਆਪ ਵੇਖਣਾ ਵੀ ਇਹ ਮੁੱਦਾ ਕੋਈ ਰਾਜਨੀਤੀ ਵਾਲਾ ਮੁੱਦਾ ਜਾਂ ਕੋਈ ਪਿੰਡ ਲੈਵਲ ਦਾ ਮੁੱਦਾ, ਜਾਂ ਇਹਦੇ ਵਿੱਚ ਕਿਹਦਾ ਨਫਾ, ਕਿਹਦਾ ਨੁਕਸਾਨ ਆ, ਤੇ ਪਿੰਡ ਦੀ ਜੇ ਮਸਲਾ ਹੱਲ ਹੁੰਦਾ ਤੇ ਪਿੰਡ ਦੀ ਉਹਨੂੰ ਕੀ ਦੇਣ ਹੋਊਗੀ, ਇਹ ਤੁਸੀਂ ਬਾਈ ਜੀ ਆਪ ਸੋਚਣਾ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।